ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਡਾਕਟਰ ਅਸ਼ਵਨੀ ਕੁਮਾਰ, ਖੇਤੀਬਾੜੀ ਵਿਕਾਸ ਅਫਸਰ ਫਰੀਦਕੋਟ, ਸਾਰੇ ਕਿਸਾਨ ਵੀਰਾਂ ਦਾ ਇਸ ਵੀਡੀਓ ਵਿੱਚ ਸਵਾਗਤ ਕਰਦਾ। ਤੇ ਅੱਜ ਸਾਡੇ ਨਾਲ ਮੌਜੂਦ ਨੇ ਡਾਕਟਰ ਰੁਪਿੰਦਰ ਸਿੰਘ, ਖੇਤੀਬਾੜੀ ਅਫਸਰ ਫਰੀਦਕੋਟ। ਤੇ ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਵਾਹੀਯੋਗ ਮਿੱਟੀ ਬਾਰੇ ਤੇ ਮਿੱਟੀ ਪਰਖ ਬਾਰੇ। ਤਾਂ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤਾਂ ਡਾਕਟਰ ਸਾਹਿਬ, ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਕਿ ਵਾਹੀਯੋਗ ਮਿੱਟੀ ਹੈ ਜਿਹੜੀ, ਉਹ ਕੀ ਚੀਜ਼ ਹੈ ਤੇ ਉਸ ਦਾ ਕੀ ਮਹੱਤਤਾ ਹੈ ਆਪਣੀ ਖੇਤੀਬਾੜੀ ਦੇ ਵਿੱਚ?
ਡਾਕਟਰ ਸਾਹਿਬ, ਜਿਹੜੀ ਵਾਹੀਯੋਗ ਮਿੱਟੀ ਹੈ, ਇਹ ਜਿਹੜੀ ਆਪਣੀ ਜ਼ਮੀਨ ਦੀ ਉੱਪਰਲੀ ਤਕਰੀਬਨ 6 ਤੋਂ 8 ਇੰਚ ਦੀ ਪਰਤ ਹੈ, ਉਸ ਨੂੰ ਅਸੀਂ ਵਾਹੀਯੋਗ ਮਿੱਟੀ ਆਖਦੇ ਹਾਂ। ਵਾਹੀਯੋਗ ਜਿਹੜੀ ਮਿੱਟੀ ਹੈ, ਇਹਦੇ ਵਿੱਚ ਮਿੱਟੀ ਦੇ ਨਾਲ ਨਾਲ ਸਾਡੇ ਹਵਾ, ਹਵਾ ਦੇ ਨਾਲ ਨਾਲ ਪਾਣੀ ਤੇ ਇਸ ਦੇ ਵਿੱਚ ਜਿਹੜਾ ਆਰਗੈਨਿਕ ਮੈਟਰ, ਜਿਹੜਾ ਫਸਲਾਂ ਦੀ ਰਹਿੰਦ ਖੂੰਹਦ ਦੇ ਨਾਲ ਬਣਦਾ ਹੈ ਜਾਂ ਜਿਹੜੇ ਕੋਈ ਜੀਵ ਜੰਤੂ ਆ, ਮਰੇ ਹੋਏ ਗਲੇ ਹੋਏ ਜੀਵ ਜੰਤੂਆਂ ਦੀ ਰਹਿੰਦ ਖੂੰਹਦ ਹੈ, ਉਹਨਾਂ ਦੇ ਨਾਲ ਮਿਲਦਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮਿਲ ਕੇ ਆ, ਉਹ ਸਾਡੀ ਵਾਹੀਯੋਗ ਮਿੱਟੀ ਬਣਾਉਂਦੀਆਂ। ਸੋ ਜਿਹੜੀ ਵਾਹੀਯੋਗ ਮਿੱਟੀ ਆ, ਇਹ ਸਾਡੀਆਂ ਫਸਲਾਂ ਦੇ ਲਈ ਬਹੁਤ ਇੱਕ ਮਹੱਤਵਪੂਰਨ ਚੀਜ਼ ਹੈ, ਕਿਉਂਕਿ ਫਸਲਾਂ ਨੂੰ ਆਪਦੇ ਵਾਧੇ ਦੇ ਲਈ, ਆਪਣੇ ਵਿਕਾਸ ਦੇ ਲਈ 17 ਤੱਤਾਂ ਦੀ ਲੋੜ ਹੁੰਦੀ ਹੈ। ਜੇਕਰ ਆਪਾਂ 17 ਤੱਤਾਂ ਦੀ ਗੱਲ ਕਰੀਏ, ਉਹਦੇ ਵਿੱਚੋਂ ਦੋ ਤੱਤ ਆ ਜਿਹੜੇ ਕਾਰਬਨ ਤੇ ਆਕਸੀਜਨ, ਇਹ ਪੌਦਾ ਹਵਾ ਦੇ ਵਿੱਚੋਂ ਪ੍ਰਾਪਤ ਕਰ ਲੈਂਦਾ। ਇਸ ਤੋਂ ਬਾਅਦ ਹਾਈਡਰੋਜਨ ਹੈ ਜਿਹੜਾ, ਉਹ ਪਾਣੀ ਦੇ ਵਿੱਚੋਂ ਪੌਦਿਆਂ ਨੂੰ ਪ੍ਰਾਪਤ ਹੁੰਦਾ ਹੈ। ਤੇ ਇਸ ਤੋਂ ਇਲਾਵਾ ਜਿਹੜੇ ਬਾਕੀ ਦੇ 14 ਤੱਤ ਆ, ਉਹ ਸਾਰੇ ਦੇ ਸਾਰੇ ਜ਼ਮੀਨ ਦੇ ਵਿੱਚੋਂ ਪੌਦੇ ਪ੍ਰਾਪਤ ਕਰਦੇ ਆ। ਇਹਨਾਂ ਜੇਕਰ ਆਪਾਂ 14 ਤੱਤਾਂ ਦੀ ਗੱਲ ਕਰੀਏ ਤੇ ਇਹਨਾਂ ਦੇ ਵਿੱਚੋਂ 6 ਤੱਤ ਜਿਹੜੇ ਵੱਡੇ ਤੱਤ ਆ, ਉਹ ਜ਼ਮੀਨ ਦੇ ਵਿੱਚੋਂ ਪੌਦੇ ਲੈਂਦੇ ਆ, ਜਿਹਦੇ ਵਿੱਚ ਨਾਈਟ੍ਰੋਜਨ ਹੈ, ਫਾਸਫੋਰਸ ਹੈ, ਪੋਟਾਸ਼ ਹੈ, ਉਸ ਤੋਂ ਬਾਅਦ ਕੈਲਸ਼ੀਅਮ ਹੈ, ਮੈਗਨੀਸ਼ੀਅਮ ਹੈ ਤੇ ਸਲਫਰ ਹੈ। ਇਹ 6 ਦੇ 6 ਵੱਡੇ ਤੱਤ ਹੈ। ਇਸ ਤੋਂ ਇਲਾਵਾ ਹੋਰ ਛੋਟੇ ਤੱਤ ਜਿਹੜੇ ਪੌਦਾ ਜ਼ਮੀਨ ਦੇ ਵਿੱਚੋਂ ਲੈਂਦਾ, ਉਹਨਾਂ ਦੇ ਵਿੱਚ ਮੈਗਨੀਜ਼ ਹੈ, ਬੋਰੋਨ ਹੈ, ਲੋਹਾ, ਜ਼ਿੰਕ ਹੈ, ਇਸ ਤੋਂ ਇਲਾਵਾ ਕਲੋਰੀਨ ਹੈ, ਨਿਕਲ ਹੈ। ਤਾਂ ਇਸ ਤਰ੍ਹਾਂ ਦੇ ਜਿਹੜੇ ਇਹ ਛੋਟੇ ਤੱਤ ਆ, ਉਹ ਪੌਦਾ ਜ਼ਮੀਨ ਦੇ ਵਿੱਚੋਂ ਲੈਂਦਾ। ਸੋ ਇਸ ਕਰਕੇ ਜ਼ਮੀਨ ਬੜੀ ਇੱਕ ਮਹੱਤਵਪੂਰਨ ਚੀਜ਼ ਹੈ ਪੌਦਿਆਂ ਦੇ ਵਾਧੇ ਦੇ ਲਈ ਤੇ ਵਿਕਾਸ ਦੇ ਲਈ। ਇਸ ਦੇ ਨਾਲ ਹੀ ਜਿਹੜੀ ਜ਼ਮੀਨ ਹੈ, ਇਹਦੇ ਵਿੱਚ ਬਹੁਤ ਸਾਰੇ ਛੋਟੇ-ਛੋਟੇ ਜਿਹੜੇ ਜੀਵ ਜੰਤੂ, ਜਿਹੜੇ ਅਸੀਂ ਨੰਗੀਆਂ ਅੱਖਾਂ ਦੇ ਨਾਲ ਨਹੀਂ ਦੇਖ ਸਕਦੇਗੇ, ਮਾਈਕਰੋਸਕੋਪ ਦੇ ਹੇਠਾਂ ਆਪਾਂ ਉਹਨਾਂ ਨੂੰ ਦੇਖ ਸਕਦੇ ਹਾਂ, ਉਹ ਕਰੋੜਾਂ ਦੀ ਗਿਣਤੀ ਦੇ ਵਿੱਚ ਮੌਜੂਦ ਹੁੰਦੇ ਆ। ਸੋ ਇਹ ਕੰਮ ਕੀ ਕਰਦੇ ਆ? ਇਹ ਜਿਹੜੇ ਜ਼ਮੀਨ ਦੇ ਵਿੱਚ ਤੱਤ ਪਏ ਆ, ਉਹਨਾਂ ਨੂੰ ਇਹ ਖੁਰਾਕੀ ਤੱਤਾਂ ਦੇ ਵਿੱਚ ਬਦਲਣ ਦੇ ਵਿੱਚ ਆਪਦੀ ਭੂਮਿਕਾ ਨਿਭਾਉਂਦੇ ਆ, ਤਾਂ ਜੋ ਪੌਦਾ ਉਸ ਖੁਰਾਕੀ ਤੱਤ ਨੂੰ ਜ਼ਮੀਨ ਦੇ ਵਿੱਚੋਂ ਲੈ ਸਕੇ।
ਇਸ ਦੇ ਨਾਲ ਹੀ ਜਿਹੜੀ ਸਾਡੀ ਮਿੱਟੀ ਹੈ, ਉਪਜਾਊ ਮਿੱਟੀ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਬਹੁਤ ਸਾਰੀਆਂ ਰਸਾਇਣਿਕ ਕਿਰਿਆਵਾਂ ਵੀ ਹਮੇਸ਼ਾ ਚੱਲਦੀਆਂ ਰਹਿੰਦੀਆਂ। ਉਹਨਾਂ ਰਸਾਇਣਿਕ ਕਿਰਿਆਵਾਂ ਦੀ ਬਦੌਲਤ ਹੈ ਜਿਹੜੀ ਉਹ ਜਿਹੜੇ ਮੌਜੂਦ ਤੱਤ ਆ ਜ਼ਮੀਨ ਦੇ ਵਿੱਚ, ਉਹ ਖੁਰਾਕੀ ਤੱਤਾਂ ਦੇ ਵਿੱਚ ਬਦਲਦੇ ਆ। ਇਸੇ ਤਰ੍ਹਾਂ ਜੇਕਰ ਆਪਾਂ ਗੱਲ ਕਰੀਏ ਤਾਂ ਜ਼ਮੀਨ ਦੀ ਜਿਹੜੀ ਇੱਕ ਪੀਐਚ ਹੈ, ਉਸ ਦਾ ਖਿਆਲ ਰੱਖਣਾ ਸਾਨੂੰ ਬੜਾ ਜ਼ਰੂਰੀ ਹੈ, ਕਿਉਂਕਿ ਜਿਹੜੀ ਬੈਲੈਂਸਡ ਪੀਐਚ ਹੈ ਮਿੱਟੀ ਦੀ, ਜੇਕਰ ਹੈ ਸਾਡੀ ਵਾਹੀਯੋਗ ਮਿੱਟੀ ਦੇ ਵਿੱਚ ਬੈਲੈਂਸਡ ਪੀਐਚ ਹੈ, ਤਾਂ ਹੀ ਜਿਹੜੇ ਬਹੁਤ ਸਾਰੇ ਤੱਤ ਆ ਉਹ ਸਾਡੇ ਪੌਦਿਆਂ ਨੂੰ, ਫਸਲ ਦੇ ਪੌਦਿਆਂ ਨੂੰ ਮਿਲਦੇ ਆ। ਜੇਕਰ ਆਪਾਂ ਉਦਾਹਰਨ ਦੇ ਤੌਰ ਤੇ ਗੱਲ ਕਰੀਏ, ਜਿਵੇਂ ਹੀ ਜ਼ਮੀਨ ਆ ਜਿਹੜੀ ਉਹਦੀ ਪੀਐਚ 7.5 ਤੋਂ ਵਧਣ ਲੱਗਦੀ ਆ ਤਾਂ ਉਹਦੇ ਵਿੱਚ ਸਾਡੇ ਜਿਹੜੇ ਹੈਗੇ ਆ ਖਾਸ ਕਰਕੇ ਨਾਈਟ੍ਰੋਜਨ, ਫਾਸਫੋਰਸ ਵੱਡੇ ਤੱਤਾਂ ਦੇ ਵਿੱਚੋਂ, ਤੇ ਇਸੇ ਤਰੀਕੇ ਜਿਹੜੇ ਜ਼ਿਆਦਾਤਰ ਛੋਟੇ ਤੱਤ ਆ ਉਹ ਪੌਦਿਆਂ ਨੂੰ ਮਿਲਣੇ ਘਟਣੇ ਸ਼ੁਰੂ ਹੋ ਜਾਂਦੇ ਆ। ਸੋ ਇਸ ਕਰਕੇ ਜਿਹੜੀ ਵਾਹੀਯੋਗ ਮਿੱਟੀ ਆ ਇਹ ਇੱਕ ਬੜੀ ਜਟਿਲ ਚੀਜ਼ ਆ ਤੇ ਇਹਦਾ ਸਾਰੇ ਹੀ ਕਿਸਾਨ ਵੀਰਾਂ ਨੂੰ ਬਹੁਤ ਖਿਆਲ ਰੱਖਣਾ ਚਾਹੀਦਾ, ਮਿੱਟੀ ਦੀ ਸਿਹਤ ਦਾ ਜਿਹੜਾ ਇਹ ਖਿਆਲ ਰੱਖਣਾ ਚਾਹੀਦਾ।
ਤਾਂ ਡਾਕਟਰ ਸਾਹਿਬ, ਜੇ ਆਪਣੀ ਵਾਹੀਯੋਗ ਮਿੱਟੀ ਇੰਨੀ ਜ਼ਰੂਰੀ ਹੈ ਫਸਲ ਦੇ ਲਈ ਤਾਂ ਫਿਰ ਇਹਨੂੰ ਟੈਸਟ ਕਰਾਉਣਾ ਵੀ ਬਹੁਤ ਜ਼ਰੂਰੀ ਹੁੰਦਾ ਹੋਊਗਾ। ਤੇ ਇਹਦਾ ਸੈਂਪਲ ਕਿਸਾਨ ਕਿਵੇਂ ਲਵੇ? ਜਦੋਂ ਵੀ ਮਿੱਟੀ ਨੂੰ ਚੈੱਕ ਕਰਾਉਣਾ ਤਾਂ ਕਿਵੇਂ ਸੈਂਪਲ ਲਵੇ, ਕਿਹੜੇ ਟਾਈਮ ਤੇ ਲਵੇ?
ਬਿਲਕੁਲ ਜੀ। ਜਿਸ ਤਰ੍ਹਾਂ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਕਿ ਮਿੱਟੀ ਇੱਕ ਬੜੀ ਜ਼ਰੂਰੀ ਚੀਜ਼ ਹੈ, ਪੌਦੇ ਨੂੰ ਆਪਦੇ ਵਾਧੇ ਵਿਕਾਸ ਲਈ 17 ਤੱਤਾਂ ਦੀ ਲੋੜ ਹੈ ਤੇ 14 ਤੱਤ ਉਹਦੇ ਵਿੱਚੋਂ ਜਿਹੜੇ ਜ਼ਮੀਨ ਦੇ ਵਿੱਚੋਂ ਹੀ ਮਿਲਦੇ ਆ। ਸੋ ਇਸ ਕਰਕੇ ਮਿੱਟੀ ਨੂੰ ਟੈਸਟ ਕਰਾਉਣਾ ਬਹੁਤ ਜ਼ਰੂਰੀ ਹੈ। ਮੈਂ ਆਪਣੇ ਕਿਸਾਨ ਵੀਰਾਂ ਨੂੰ ਇੱਕ ਗੱਲ ਹੋਰ ਵੀ ਇੱਥੇ ਦੱਸਣੀ ਚਾਹਾਂਗਾ ਕਿ ਜਿਹੜੇ ਤੱਤਾਂ ਦੀ ਆਪਾਂ ਗੱਲ ਕਰ ਰਹੇ ਹਾਂ, 17 ਤੱਤਾਂ ਦੀ, ਇਹ ਉਹ ਤੱਤ ਹੈ ਜਿਹੜੇ ਇੱਕ ਤੱਤ ਆ ਉਹ ਦੂਸਰੇ ਤੱਤ ਦੀ ਕਮੀ ਨੂੰ ਪੂਰਾ ਨਹੀਂ ਕਰ ਸਕਦਾ। ਉਦਾਹਰਨ ਦੇ ਤੌਰ ਤੇ ਆਪਾਂ ਗੱਲ ਕਰੀਏ ਵੀ ਜੇ ਫਾਸਫੋਰਸ ਦੀ ਘਾਟ ਆਪਣੀਆਂ ਜ਼ਮੀਨਾਂ ਦੇ ਵਿੱਚ ਹੈਗੀ ਆ ਤਾਂ ਸਾਨੂੰ ਉਹਦੇ ਲਈ ਫਾਸਫੋਰਸ ਆਧਾਰਿਤ ਖਾਦਾਂ ਹੀ ਪਾਉਣੀਆਂ ਪੈਣਗੀਆਂ, ਜਿਸ ਤਰ੍ਹਾਂ DAP ਹੋ ਗਈ, ਸਿੰਗਲ ਸੁਪਰ ਫਾਸਫੇਟ ਹੋ ਗਈ, ਤਾਂ ਉਸ ਦੀ ਕਮੀ, ਫਾਸਫੋਰਸ ਤੱਤ ਦੀ ਕਮੀ ਨਾਈਟ੍ਰੋਜਨ ਜਿਸ ਤਰ੍ਹਾਂ ਯੂਰੀਆ ਖਾਦ ਪਾ ਕੇ ਪੂਰੀ ਨਹੀਂ ਕੀਤੀ ਜਾ ਸਕਦੀ ਗੀ। ਕਈ ਵਾਰੀ ਸਾਡੇ ਵੇਖਣ ਚ ਆਉਂਦਾ ਕਿ ਸਾਡੇ ਕਿਸਾਨ ਵੀਰ ਕੋਈ ਇੱਕ ਖਾਦ ਨੂੰ ਜ਼ਿਆਦਾ ਖੇਤ ਦੇ ਵਿੱਚ ਪਾਉਂਦੇ ਆ, ਸੋ ਉਹਦਾ ਵੀ ਕਈ ਵਾਰੀ ਨੁਕਸਾਨ ਹੁੰਦਾ। ਇੱਕ ਜਦੋਂ ਤੱਤ ਦਾ ਆਪਾਂ ਜ਼ਿਆਦਾ ਤੱਤ ਪਾਈਏ, ਜੇ ਉਦਾਹਰਨ ਦੇ ਤੌਰ ਤੇ ਗੱਲ ਕਰੀਏ ਫਾਸਫੋਰਸ ਜ਼ਿਆਦਾ ਪਾਈਏ, ਤਾਂ ਕੁਝ ਛੋਟੇ ਤੱਤਾਂ ਦੀ ਜਿਹੜੀ ਹੈ ਜ਼ਮੀਨ ਦੇ ਵਿੱਚ ਘਾਟ ਕਰਦੀ ਹੈ। ਇਸ ਕਰਕੇ ਸੰਤੁਲਿਤ ਖਾਦਾਂ ਦੀ ਵਰਤੋਂ ਦੇ ਲਈ ਸਾਨੂੰ ਬਹੁਤ ਜ਼ਰੂਰੀ ਹੈ ਵੀ ਅਸੀਂ ਆਪਣੀ ਜਿਹੜੀ ਜ਼ਮੀਨ ਹੈ ਉਹਦੀ ਮਿੱਟੀ ਨੂੰ ਟੈਸਟ ਕਰਵਾਈਏ। ਜਿਸ ਤਰ੍ਹਾਂ ਡਾਕਟਰ ਸਾਹਿਬ ਤੁਸੀਂ ਪੁੱਛਿਆ ਕਿ ਮਿੱਟੀ ਨੂੰ ਟੈਸਟ ਕਰਾਉਣ ਦਾ ਤਰੀਕਾ ਕੀ ਹੈ, ਇਹਦੇ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਸੈਂਪਲ ਲੈਣ ਦਾ ਜਿਹੜਾ ਉਹ ਤਰੀਕਾ ਪਤਾ ਹੋਣਾ ਚਾਹੀਦਾ। ਮਿੱਟੀ ਦਾ ਸੈਂਪਲ ਲੈਣ ਦੇ ਵਾਸਤੇ ਅਸੀਂ ਜਿਹੜਾ ਖੇਤ ਦੀ ਚੋਣ ਕਰਨੀ ਹੈ, ਜਿਹੜਾ ਸਾਡਾ ਟੱਕ ਕੋਈ ਇੱਕੋ ਤਰ੍ਹਾਂ ਦਾ ਟੱਕ ਹੈ, ਜੇਕਰ ਸਾਡੇ ਕਿਸਾਨ ਵੀਰਾਂ ਨੂੰ ਲੱਗਦਾ ਕਿ ਇੱਥੇ ਇੱਕੋ ਤਰ੍ਹਾਂ ਦੀ ਸਾਡੀ ਫਸਲ ਹੁੰਦੀ ਹੈ, ਤਾਂ ਅਸੀਂ ਉਹਦੇ ਵਿੱਚੋਂ ਇੱਕ ਸੈਂਪਲ ਜਿਹੜਾ ਲੈ ਸਕਦੇ ਹਾਂ। ਉਹਦੇ ਲਈ ਕਰਨਾ ਕੀ ਹੈ ਕਿ ਉਸ ਟੱਕ, ਜੇਕਰ ਉਹ 2 ਕਿੱਲਿਆਂ ਦਾ ਟੱਕ ਆ ਜਾਂ 4 ਕਿੱਲਿਆਂ ਦਾ ਜਾਂ ਜਿੰਨਾ ਵੀ ਟੱਕ ਆ, ਉਹ ਇੱਕੋ ਜਿਹਾ, ਉਹਦੇ ਵਿੱਚ 4-5 ਥਾਵਾਂ ਦੇ ਉੱਤੋਂ ਅਸੀਂ ਵੱਖ-ਵੱਖ ਥਾਵਾਂ ਤੋਂ ਮਿੱਟੀ ਦੇ ਜਿਹੜੇ ਨਮੂਨੇ ਆ ਉਹ ਥੋੜ੍ਹੇ-ਥੋੜ੍ਹੇ ਲੈਣੇ ਆ। ਸਭ ਤੋਂ ਪਹਿਲਾਂ ਕਹੀ ਦੇ ਨਾਲ ਇੱਕ 6 ਇੰਚ ਡੂੰਘਾ ਟੋਆ ਆਪਾਂ ਪੁੱਟ ਸਕਦੇ ਹਾਂ ਤੇ ਉਹਦੀ ਨੁੱਕਰ ਤੋਂ 1 ਇੰਚ ਮੋਟੀ ਪਰਤ ਤੇ 6 ਇੰਚ ਡੂੰਘੀ ਪਰਤ ਹੇਠਾਂ ਤੱਕ ਆਪਾਂ ਲਾਹ ਲੈਣੀ ਹੈ। ਇਸੇ ਤਰੀਕੇ ਖੇਤ ਦੇ ਦੂਜੇ ਭਾਗ ਚੋਂ, ਤੀਜੇ ਭਾਗ ਚੋਂ ਤੇ ਇਸ ਤਰੀਕੇ 4-5 ਥਾਵਾਂ ਦੇ ਉੱਤੋਂ ਅਸੀਂ ਖੇਤ ਦੇ ਵਿੱਚੋਂ ਜਿਹੜਾ ਇੱਕ ਸੰਯੁਕਤ ਨਮੂਨਾ ਉਹਦਾ ਬਣਾ ਲੈਣਾ, ਤਕਰੀਬਨ 1 ਕਿਲੋ ਮਿੱਟੀ ਦਾ। ਇਹਦੇ ਲਈ ਇੱਕ ਦੋ ਚੀਜ਼ਾਂ ਦਾ ਅਸੀਂ ਖਿਆਲ ਕਰਨਾ ਵੀ ਇੱਕ ਤਾਂ ਨਮੂਨਾ ਲੈਣਾ ਆਪਾਂ ਜਿਹੜਾ ਉਹ ਦਰਖਤਾਂ ਦੇ ਹੇਠੋਂ ਕਿਤੇ ਛਾਂ ਵਾਲੀ ਜਗ੍ਹਾ ਤੋਂ ਨਹੀਂ ਲੈਣਾ ਗਾ, ਜਾਂ ਕੋਈ ਖੇਤ ਦੇ ਬਿਲਕੁਲ ਜਿਹੜੀਆਂ ਨੁੱਕਰਾਂ ਕੋਨੇ ਆ ਉੱਥੋਂ ਨਹੀਂ ਲੈਣਾ ਗਾ, ਉਹਨਾਂ ਨੂੰ ਅਸੀਂ ਛੱਡ ਦੇਣਾ। ਜਾਂ ਅਸੀਂ ਕਿਤੇ ਕੋਈ ਰੂੜੀ ਖਾਦ ਪਹਿਲਾਂ ਕੋਈ ਢੇਰੀ ਲਾਈ ਹੋਈ ਸੀ ਜਾਂ ਕੋਈ ਰਹਿੰਦ ਖੂੰਹਦ ਦਾ ਢੇਰ ਲਾਇਆ ਹੋਇਆ ਸੀ, ਅਸੀਂ ਉਸ ਜਗ੍ਹਾ ਤੋਂ ਨਹੀਂ ਲੈਣਾ ਗਾ। ਉਸ ਜਗ੍ਹਾ ਨੂੰ ਛੱਡ ਕੇ ਬਾਕੀ ਜਗ੍ਹਾ ਤੋਂ ਚਾਰ ਪੰਜ ਥਾਵਾਂ ਤੋਂ ਅਸੀਂ ਇੱਕ ਨਮੂਨਾ ਇਸ ਤਰੀਕੇ ਲੈ ਕੇ ਤੇ ਉਹਨੂੰ ਮਿਲਾ ਕੇ ਉਹਨੂੰ ਇੱਕ ਕਿਸੇ ਲਿਫਾਫੇ ਆਦਿ ਦੇ ਵਿੱਚ ਪਾ ਕੇ ਉਹਦੇ ਤੇ ਆਪਣਾ ਨਾਮ, ਪਿਤਾ ਦਾ ਨਾਮ, ਪਿੰਡ ਦਾ ਨਾਮ ਸਾਰਾ ਕੁਝ ਲਿਖ ਕੇ ਤੇ ਉਹ ਇੱਕ ਜਿਹੜਾ ਅਸੀਂ ਨਮੂਨਾ ਜਿੱਥੇ ਮਿੱਟੀ ਟੈਸਟ ਹੁੰਦੀ ਹੈ ਉਸ ਲੈਬੋਰਟਰੀ ਦੇ ਵਿੱਚ ਜਮ੍ਹਾਂ ਕਰਵਾ ਸਕਦੇ ਹਾਂ।
ਤੇ ਡਾਕਟਰ ਸਾਹਿਬ, ਚੈੱਕ ਕਿੱਥੇ ਕਿੱਥੇ ਹੁੰਦੀ ਹੈ? ਜੇ ਮਿੱਟੀ ਕਿਸਾਨ ਨੇ ਚੈੱਕ ਕਰਾਉਣਾ ਹੋਵੇ, ਨਮੂਨਾ ਲੈ ਕੇ ਕਿੱਥੇ ਜਾ ਸਕਦਾ ਚੈੱਕ ਕਰਾਉਣ?
ਇਸ ਦੇ ਲਈ ਜਿਹੜਾ ਆਪਾਂ ਨਮੂਨਾ ਲਿਆ, ਜਦੋਂ ਇਹਨੂੰ ਟੈਸਟ ਕਰਵਾਉਣਾ ਤਾਂ ਜਿੰਨੇ ਆਪਣੇ ਜ਼ਿਲ੍ਹੇ ਆ ਉਹਨਾਂ ਜ਼ਿਲ੍ਹਿਆਵਾਰ ਲੈਬੋਰਟਰੀਜ਼ ਸਾਰੀਆਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੀਆਂ ਬਣੀਆਂ ਹੋਈਆਂ। ਉਹਦੇ ਲਈ ਦਫ਼ਤਰ ਮੁੱਖ ਖੇਤੀਬਾੜੀ ਅਫਸਰ ਨਾਲ ਸੰਪਰਕ ਕੀਤਾ ਜਾ ਸਕਦਾ, ਆਪਣੇ ਸੰਬੰਧਿਤ ਬਲਾਕ ਦੇ ਦਫ਼ਤਰ ਨਾਲ, ਜਾਂ ਜਿਹੜਾ ਆਪਣੇ ਸਰਕਲ ਦੇ ਇੰਚਾਰਜ ਕੋਈ ਆਪਣੇ ਏਡੀਓ ਸਾਹਿਬਾਨ, ਏਈਓ ਸਾਹਿਬਾਨ ਜਿਹੜੇ ਆਪਣੇ ਇੰਚਾਰਜ ਹੈ, ਉਹਨਾਂ ਨਾਲ ਵੀ ਸੰਪਰਕ ਕੀਤਾ ਜਾ ਸਕਦਾ। ਇਸ ਤੋਂ ਇਲਾਵਾ ਖੇਤੀਬਾੜੀ ਵਿਭਾਗ ਤੋਂ ਇਲਾਵਾ ਪੀਏਯੂ ਲੁਧਿਆਣਾ ਤੋਂ ਸੈਂਪਲ ਟੈਸਟ ਕਰਵਾਏ ਜਾ ਸਕਦੇ ਆ। ਇਸ ਤੋਂ ਇਲਾਵਾ ਜਿਹੜੇ ਕੇਵੀਕੇਜ਼ ਆ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਹੈਗੇ ਆ, ਉੱਥੋਂ ਮਿੱਟੀ ਦੇ ਸੈਂਪਲ ਆ ਜਿਹੜੇ ਇਹ ਟੈਸਟ ਕਰਵਾਏ ਜਾ ਸਕਦੇ ਆ।